ਇੱਕ ਵਿਅਕਤੀ ਜਿਸ ਦਾ ਨਾਮ ਲਜੀਸ਼ ਕਰੋਵਰ ਹੈਗਾ ਜਿਸ ਤੇ ਪਹਿਲਾਂ ਵੀ 10 ਪਰਚੇ ਜਿਹੜੇ ਹੈਗੇ 302 ਦੇ ਹਮਸੈੱਗ ਦੇ ਤੇ ਵੱਪਰਧਾਰਾਵਾਦੀ ਪਰਚੇ ਲੱਗੇ ਇਨਫੋਰਮੇਸ਼ਨ ਤੇ ਇਹਨਾਂ ਨੇ ਜਦੋਂ ਕਾਰਵਾਈ ਇਸ ਦਿਨ ਉਸੇ ਤਰੀਕੇ ਨਾਲ ਇਹਨਾਂ ਨੇ ਪੁਲਿਸ ਫਰਟੀ ਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ ਸੀਗੀ ਕ੍ਰਾਸ ਫਾਇਰਿੰਗ ਦੇ ਵਿੱਚ ਜ਼ਖਮੀ ਹੋ ਗਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਸਾਥੀ ਗੁਰਪ੍ਰੀਤ ਸਿੰਘ ਕੁੱਤਰ ਦਰਸ਼ਨ ਸਿੰਘ ਜਿਹੜਾ ਸੰਗਰੂਰ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਇਹ ਦੋਨੋਂ ਦੇਖੀ ਗ੍ਰਿਫਤਾਰ ਕੀਤੇ ਗਏ ਇਹਨਾਂ ਕੋਲੋਂ ਆਰਮਸ ਦੀ ਤੇ ਐਨਡੀਪੀਐਸ ਦੀ ਕਾਫੀ ਰਿਕਵਰੀ ਹੋਈ ਲਵੀਸ਼ ਗਰੋਵਰ ਦੇ ਕੋਲੋਂ ਇੱਕ 3ਐਮਐਮ ਦਾ ਪਿਸਟਲ ਸਮੇਤ ਮੈਗਜ਼ੀਨ ਤੇ ਚਾਰ ਜਿੰਦਾ ਕਰਤੂਸ ਇੱਕ 9ਐਮਐਮ ਦਾ ਪਿਸਟਲ ਉਹਦੇ ਵਿੱਚ ਵੀ ਮੈਗਜ਼ੀਨ ਤੇ ਦੋ ਜਿੰਦਾ ਕਾਰਤੂਸ 400 ਗ੍ਰਾਮ ਓਪੀਐਮ 2,50,000 ਰੁਪਏ ਜਿਹੜਾ ਡਰਗ ਮੰਨਿਆ 12 ਬੁਰ ਦਾ ਡਬਲ ਬੈਰਲ ਜਿਹੜਾ ਅਗਨ ਹੈਗਾ ਉਹ ਤਿੰਨ ਫੋਰਨ ਦੀਆਂ ਗੱਡੀਆਂ ਇੱਕ ਆਡੀ ਇੱਕ ਮਰਸੀਡੀਜ਼ ਤੇ ਇੱਕ ਪਿਉਜੋ ਦੀ ਗੱਡੀ ਜਿਹੜੀ ਹੈ ਰਿਕਵਰ ਕੀਤੀ ਗਈ। ਇਹਦੇ ਸਾਥ ਹੀ ਗੁਰਪ੍ਰੀਤ ਸਿੰਘ ਹੈ ਉਹਦੇ ਪਾਸੋਂ 800 ਗ੍ਰਾਮ ਅਫੀਮ ਇੱਕ ਪਿਸਟਲ 32 ਬੋਰ ਦੋ ਮੈਗਜ਼ੀਨ 12 ਜਿੰਦਾ কারਤੂਸ ਹੋ ਰਿਕਵਰ ਕੀਤੀ ਗਈ। ਬਾਅਦ ਦੇ ਵਿੱਚ ਜਿਹੜਾ ਹੈਗਾ ਡਰਗ ਇਨਸਪੈਕਟਰ ਨੂੰ ਵੀ ਮੌਕੇ ਤੇ ਬੁਲਾ ਕੇ ਜਿਹੜੀ ਇਹਨਾਂ ਦੀ ਅੱਗੇ ਕਾਰਵਾਈ ਕੀਤੀ ਗਈ ਉਸ ਦੇ ਵਿੱਚ ਪਤਾ ਲੱਗਿਆ ਕਿ ਇਹ ਨਕਲੀ ਜਿਹੜੇ ਹੈਗੇ ਸਪਲੀਮੈਂਟਸ ਤੇ ਇੰਜੈਕਸ਼ਨਸ ਵਗੈਰੇ ਬਣਾਉਂਦੇ ਆ ਸੋ ਟੈਬਲੇਟਸ ਜਿਹੜੇ ਹੈਗੇ ਸਟੀਰੋਇਡ ਟਾਈਪ ਦੇ 124600 ਗੋਲੀਆਂ ਟੈਬਲੇਟਸ ਤੇ ਇੰਜੈਕਸ਼ਨ ਦੇ ਵਾਇਲ 175560 ਇਸ ਤੋਂ ਇਲਾਵਾ ਪੈਕਿੰਗ ਤੇ ਫਿਲਿੰਗ ਵੀ ਵੱਖ-ਵੱਖ ਜਿਹੜੀ ਮਸ਼ੀਨਰੀ ਹੈਗੀ ਹੈ ਉਹ ਵੀ ਪੰਜ ਕਿਸਮਾਂ ਦੀ ਇਹਨਾਂ ਦੇ ਜਿਸ ਫੈਲਡ ਦੇ ਵਿੱਚ ਕੰਮ ਕਰਦੇ ਸੀਗੇ ਸਿਦਕਪੁਰ ਦੇ ਵਿੱਚ ਬਰਾਮਦ ਕੀਤਾ ਗਿਆ ਹੈ ਸ਼ਿਵ ਐਨ ਕਲੇਵ ਦੇ ਵਿੱਚ ਇਹ ਫ્લેਟ ਸੀਰੇ ਫ્લેਟ ਜਿਹਦੇ ਵਿੱਚ ਰਹਿੰਦਾ ਸੀਗਾ ਇਹ ਫ્લેਟ ਜਿਹਦੇ ਵਿੱਚ ਸਾਰਾ ਇਸ ਤਰੀਕੇ ਦੀ ਕਾਰਵਾਈ ਕਰਦੇ ਸੀਗੇ ਸੋ ਇਹ ਕਾਫੀ ਵੱਡੀ ਸੰਖਿਆ ਦੇ ਵਿੱਚ ਰਿਕਵਰੀ ਹੈਗੀ ਹੈ ਸਾਰੀ ਕਿਉਂਕਿ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ ਜਿਹੜੀ ਵੀ ਬਣਾਉਂਦੇ ਸੀਗੇ ਇਸ ਤਰੀਕੇ ਦੇ ਸਪਲੀਮੈਂਟ ਪ੍ਰਾਈਮਾ ਫੈਸਾਈ ਜਿਹੜੀ ਅਸੀਂ ਗੱਲ ਕੀਤੀ ਹੈ ਡਰਗ ਇਨਸਪੈਕਟਰ ਨਾਲ ਵੀ ਤੇ ਸਾਡੀ ਆਪਣੀ ਜਿਹੜੀ ਉਸ ਗਿਸ਼ਤੋਂ ਪਤਾ ਲੱਗਿਆ ਕਿ ਬਗੈਰ ਲਾਇਸੈਂਸ ਦੇ ਕੰਮ ਕਰ ਰਹੇ ਸੀਗੇ ਝਾਲੀ ਇਸ ਤਰੀਕੇ ਦੀ ਸਪਲੀਮੈਂਟ ਵਗੈਰੇ ਵੇਚਦੇ ਸੀਗੇ ਉਸ ਤੋਂ ਇਲਾਵਾ ਜਿਹੜੇ ਫੋਰਨ ਦੇ ਵੈਪਨ ਵਗਰੇ ਨਾਲ ਤੁੰਲੇ ਆਸਟਨ ਪਿਸਟਲ ਹੈਗੇ ਦੂਜੇ ਵੈਪਨਸ ਹੈਗੇ ਸੋ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ ਕਿ ਇਹਨਾਂ ਦੇ ਹੋਰ ਇਹ ਵੈਪਨਸ ਕਿੱਥੋਂ ਆਏ ਤੇ ਇਹਨਾਂ ਦੇ ਕਿਹਦੇ ਨਾਲ ਲਿੰਕ ਹੈਗੇ ਨਾਲ ਦੀ ਨਾਲ ਜਿਹੜੇ ਇਲੀਗਲ ਇਹਨਾਂ ਨੇ ਜਿਹੜੇ ਇਹ ਦਵਾਈਆਂ ਵਗਰੇ ਬਣਾਈ ਹੈ ਇਹ ਕਿੱਥੋਂ ਪ੍ਰੋਕਿਊਰ ਕੀਤੀ ਹੈ ਕਿਹਨੂੰ ਵੇਚਦੇ ਸੀਗੇ ਸੋ ਕਿਹੜੇ ਇਹਨਾਂ ਦੇ ਯੂਜ਼ਰਸ ਹੈਗੇ ਤੇ ਇਹਨ ਯੂਜ਼ਰ ਜਿਹੜੇ ਸਫਰ ਕਰ ਰਹੇ ਸੀਗੇ ਉਹ ਕੌਣ ਸੀਗੇ ਇਹਦੇ ਸਾਰੇ ਦੀ ਅਸੀਂ ਜਿਹੜੀ ਡਿਮਾਈਨਰ ਪਟਾ ਹੈ ਪਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੁਝ ਆਇਆ ਹੈ ਕਿ ਕਿੰਨੇ ਦਿਨਾਂ ਤੋਂ ਇਹ ਦਾਦਾ ਸੀਗੇ ਦੇ ਕਿਤੇ ਕਿਤੇ ਸਪਲਾਈ ਕਰਦੇ ਸੀਗੇ ਜਿਹੜੀ ਇਹ ਟੈਬਲੇਟ ਤੋਂ ਜਿਹੜੇ ਸਪਲਾਈਟ ਫੜੇਗੇ ਦੇਖੋ ਜਿੰਨੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਤੋਂ ਲੱਗਦਾ ਹੈ ਕਿ ਇਹਨਾਂ ਦਾ ਇੱਕ ਵੈਲ ਆਲ ਨੈਟਵਰਕ ਜਿਹੜਾ ਹੈਗਾ ਇੱਥੇ ਚੱਲ ਰਿਹਾ ਸੀਗਾ ਸੋ ਸਾਨੂੰ ਜਿਹੜੀ ਪ੍ਰਾਇਮਰੀ ਜਿਹੜੀ ਸਾਡੀ ਜਾਣਕਾਰੀ ਉਹਦੇ ਅਕੋਰਡਿੰਗ ਵੱਖ-ਵੱਖ ਜਿੰਮਾਂ ਦੇ ਵਿੱਚ ਕਿਉਂਕਿ ਅੱਜ ਕੱਲ ਬੱਚੇ ਤੇ ਜਿੰਮ ਯੂਜ਼ਰ ਸਪਲੀਮੈਂਟ ਵਗੈਰੇ ਯੂਜ਼ ਕਰਦੇ ਨੇ ਸੋ ਉਹਦੇ ਵਿੱਚ ਸ਼ਾਇਦ ਇਹ ਜਿਹੜੇ ਹੈਗੇ ਨੇੜੇ-ਤੇੜੇ ਦੇ ਜਿੰਮ ਜਿਹੜੇ ਹੈਗੇ ਉਹਨਾਂ ਦੇ ਵਿੱਚ ਸਪਲਾਈ ਕਰਦੇ ਸੀ ਕੀ ਕਦਸੇ ਦੇ ਇਸ ਅੰਕਸੇ ਨੇ ਕੋਈ ਮੇਜਰ ਇਨਮੇ ਜੀ ਪਲਾਨ ਕੀਆ ਹੈ ਦੇਖੋ ਇਹ ਜੋ ਜਿਹੜਾ ਇਹ ਲਵਿਸ਼ ਗਰੋਵਰ ਹੈਗਾ ਇਹਦੇ ਖਿਲਾਫ ਤੇ 10 ਪਰਚੇ ਹੈਗੇ ਤੋਂ ਪਰਚੇ ਜਿਹੜੇ ਹੈਗੇ 2016 ਦੇ 302 ਦਾ ਪਰਚਾ ਦਰਜ ਹੋਇਆ ਸੀਗਾ 16 ਦੇ ਵਿੱਚ ਆਮ ਸ਼ੈਗ ਦਾ ਸੀਗਾ ਉਸ ਤੋਂ ਬਾਅਦ 15 23 19 17 ਡਰੈਗਨ ਕੋਸਮੈਟਿਕ ਇੱਕ ਦਾ ਪਹਿਲਾ ਵੀ ਪਰਚਾ ਜਿਹੜਾ ਹੈਗਾ ਖੈਬੋਵਲ ਲੁਧਿਆਣੇ ਹੋਇਆ ਹੈ ਸੋ ਇਹ ਜਿਹੜੇ ਹੈਗੇ ਇਸ ਕੰਮ ਦੇ ਵਿੱਚ ਇਸ ਤੋਂ ਇਸ ਜਿਹੜੇ ਇਹਨਾਂ ਦੀ ਅਪਰਾਧਿਕ ਪ੍ਰੋਫਾਈਲ ਹੈ ਵੀ ਉਹਨੂੰ ਵੇਖ ਕੇ ਲੱਗਦਾ ਹੈ ਕਿ ਪੁਰਾਣੇ ਜੁੜੇ ਹੋਏ ਹਨ ਬਾਕੀ ਲੇਕਿਨ ਜਿਹੜੀ ਡਿਟੇਲ ਹੈਗੀ ਕਿ ਇਹ ਮੁਹਾਲੀ ਸਾਡੇ ਮੁਹਾਲੇ ਦੇ ਵਿੱਚ ਕਦੋਂ ਦੇ ਐਕਟਿਵ ਸੀਗੇ ਉਹ ਸਾਰੀ ਜਿਹੜੀ ਹੈ ਪੜਤਾਲ ਦੌਰਾਨ ਸਾਹਮਣੇ ਤਾਂ ਲਵੀਜ਼ ਦਾ ਕੋਈ ਗੈਂਗ ਦੇ ਨਾਲ ਕੋਈ ਸੰਬੰਧ ਆ ਰਿਹਾ ਹੈ ਕਿਉਂਕਿ ਜਿਹੜੇ ਰਿਕਵਰ ਦਿੱਤੇ ਗਏ ਸੀ ਉਸ ਦਿਨ ਵੈਪਨ ਉਹ ਕਾਫੀ ਸੋਫਿਸਟੀਕੇਟਿਡ ਜਾਂ ਇਸ ਤਰ੍ਹਾਂ ਦੀ ਚੀਜ਼ ਹੈ ਤੋਂ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਕਿ ਗੈਂਗ ਦੇ ਨਾਮ ਜਾਂ ਕਿਸੇ ਵੈਪਨ ਦਾ ਆਇਆ ਹੈ ਨਾ ਅੰਗਰੇਜ਼ੀ ਉਹ ਅਸੀਂ ਨਾ ਕਿ ਜਿਹੜੇ ਵੈਪਨਸ ਹੈਗੇ ਕਿੱਥੋਂ ਸੋਰਸ ਕੀਤੇ ਗਏ ਇਹਨਾਂ ਦਾ ਸਪਲਾਈਰ ਕੌਣ ਸੀਗਾ ਉਹਦੇ ਤਹਿਤ ਅਸੀਂ ਜਾਵਾਂਗੇ ਕਿ ਇਹਨਾਂ ਦੇ ਹੋਰ ਲੋਕਲ ਨੈਟਵਰਕ ਦੇ ਵਿੱਚ ਕੋਈ ਵਿਅਕਤੀ ਸ਼ਾਮਿਲ ਤਾਂ ਨਹੀਂ ਹੈ। ਇਸੇ ਤਰੀਕੇ ਨਾਲ ਜਿਹੜੀ ਦੂਜੀ ਇਹਨਾਂ ਨੇ ਇਲੀਗਲ ਡਰੱਗ ਜਿਹੜੀ ਹੈਗੀ ਹੈ ਉਹਦੀ ਫਾਰਵਰਡ ਬੈਕਵਰਡ ਲਿੰਕੇਜ ਕਰਾਂਗੇ ਕਿ ਕਿੱਥੋਂ ਸੋਰਸ ਕਰਦੇ ਸੀਗੇ ਤੇ ਕਿਹਨੂੰ ਸਪਲਾਈ ਕਰਦੇ ਸੀਗੇ ਜਿਹਨੂੰ ਸਪਲਾਈ ਕਰਦੇ ਸੀਗੇ ਕਿ ਉਹਨੂੰ ਵੀ ਪਤਾ ਸੀ ਕਿ ਨਕਲੀ ਮਾਲ ਹੈਗਾ।